ਪੰਜਾਬ ਦੇ ਇੱਕ ਹੋਰ ਇਲਾਕੇ ਦੇ ਵਿੱਚ ਹੜ੍ਹ ਆ ਗਏ ਨੇ, ਕਿਸਾਨਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ ਅਤੇ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਹੈ ਕਿ ਡਰੇ ਹੋਏ ਲੋਕਾਂ ਨੇ ਆਪਣਾ ਸਮਾਨ ਚੁੱਕਣਾ ਸ਼ੁਰੂ ਕਰ ਦਿੱਤਾ ਹੈ ਤੇ ਘਰ ਛੱਡਣ ਲੱਗ ਗਏ ਨੇ। ਜਾਣਕਾਰੀ ਅਨੁਸਾਰ ਦਰਿਆ ਬਿਆਸ ਦੇ ਵਿੱਚ ਵਸਿਆ ਟਾਪੂ ਬਾਊਪੁਰ ਵਿਖੇ ਲਗਾਇਆ ਗਿਆ ਆਰਜ਼ੀ ਬੰਨ ਟੁੱਟ ਚੁੱਕਿਆ ਹੈ। ਅੱਜ ਸਵੇਰੇ ਆਰਜ਼ੀ ਬੰਨ ਟੁੱਟਿਆ ਹੈ, ਜਿਸ ਤੋਂ ਬਾਅਦ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਨੇ। ਵੱਡਾ ਨੁਕਸਾਨ ਕਿਸਾਨਾਂ ਦਾ ਹੋਇਆ ਹੈ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਕਿੰਨਾ ਜ਼ਿਆਦਾ ਪਾਣੀ ਆ ਚੁੱਕਿਆ ਹੈ। ਪਾਣੀ ਦਾ ਵਹਾਅ ਕਾਫੀ ਜ਼ਿਆਦਾ ਤੇਜ਼ ਹੈ, ਜਿਸ ਕਰਕੇ ਇਹ ਕਿਹਾ ਜਾ ਰਿਹਾ ਹੈ ਕਿ ਪਾੜ ਜਿਹੜਾ ਹੈ ਉਹ ਹੋਰ ਵੀ ਜ਼ਿਆਦਾ ਵੱਧ ਸਕਦਾ ਹੈ। ਤਾਂ ਜਾਣਕਾਰੀ ਅਨੁਸਾਰ ਇਸ ਨੂੰ ਪੂਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਹੀ ਕੀਤੀਆਂ ਜਾ ਰਹੀਆਂ ਨੇ। ਸਥਾਨਕ ਲੋਕਾਂ ਦੇ ਵੱਲੋਂ ਇਸ ਨੂੰ ਪੂਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਹੈ ਤਾਂ ਜੋ ਲੋਕਾਂ ਦੀ ਸੰਭਾਵਿਤ ਮਦਦ ਕੀਤੀ ਜਾਵੇ। ਤਾਂ ਦੱਸ ਦਈਏ ਕਿ ਸੁਲਤਾਨਪੁਰ ਲੋਧੀ ਦੇ ਮੰਡ ਬਾਊਪੁਰ ਦੇ 16 ਦੇ ਕਰੀਬ ਪਿੰਡ ਜਿਹੜੇ ਨੇ ਉਹ ਡੁੱਬ ਸਕਦੇ ਨੇ, ਪ੍ਰਭਾਵਿਤ ਹੋ ਸਕਦੇ ਨੇ ਜੇਕਰ ਇਸ ਪਾਣੀ ਨੂੰ ਨਾ ਰੋਕਿਆ ਗਿਆ ਅੱਗੇ ਵਧਣ ਤੋਂ। ਦਰਅਸਲ ਅੱਜ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਨੇ ਉਹ ਪੂਰੇ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ ਨੇ ਤੇ ਕਿਹਾ ਜਾ ਰਿਹਾ ਹੈ ਕਿ ਜੇਕਰ ਪਾਣੀ ਦਾ ਵਹਾਅ ਇਸੇ ਤਰ੍ਹਾਂ ਤੇਜ਼ ਰਿਹਾ ਤਾਂ ਫਿਰ ਕੱਲ ਤੱਕ ਇਹ ਪਿੰਡਾਂ ਦੇ ਵਿੱਚ ਪਾਣੀ ਵੜ ਜਾਵੇਗਾ ਤੇ 16 ਦੇ ਕਰੀਬ ਪਿੰਡ ਜਿਹੜੇ ਨੇ ਉਹ ਪ੍ਰਭਾਵਿਤ ਹੋਣਗੇ। ਤਾਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਾਊਪੁਰ ਦੇ ਵਿੱਚ ਦਰਿਆ ਬਿਆਸ ਦੇ ਵਿੱਚ ਵਸਿਆ ਟਾਪੂ ਬਾਊਪੁਰ ਦੇ ਵਿੱਚ ਲਗਾਇਆ ਗਿਆ ਆਰਜ਼ੀ ਬੰਨ ਜਿਹੜਾ ਉਹ ਟੁੱਟ ਚੁੱਕਿਆ ਹੈ। ਕਿਸਾਨਾਂ ਦੇ ਵੱਲੋਂ ਫਸਲਾਂ ਦੇ ਬਚਾਅ ਦੇ ਲਈ ਇਹ ਆਰਜ਼ੀ ਬੰਨ ਲਗਾਇਆ ਗਿਆ ਸੀ, ਜੋ ਕਿ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਹੁਣ ਟੁੱਟ ਚੁੱਕਿਆ ਹੈ। ਅੱਜ ਸਵੇਰੇ ਇਹ ਬੰਨ ਟੁੱਟਿਆ ਹੈ, ਜਿਸ ਤੋਂ ਬਾਅਦ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਇੱਥੇ ਮੌਕੇ ਤੇ ਬਣ ਗਏ ਨੇ। ਲੋਕਾਂ ਨੇ ਆਪਣਾ ਹੁਣ ਸਮਾਨ ਚੁੱਕਣਾ ਵੀ ਇੱਥੋਂ ਸ਼ੁਰੂ ਕਰ ਦਿੱਤਾ ਹੈ। ਲੋਕ ਆਪਣੇ ਘਰ ਛੱਡਣ ਲੱਗ ਗਏ ਨੇ। ਤਾਂ ਦੱਸ ਦਈਏ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਵਗਦੇ ਬਿਆਸ ਦਰਿਆ ਦੇ ਵਿੱਚ ਵਸਿਆ ਹੈ ਬਾਊਪੁਰ ਟਾਪੂ। ਜਾਣਕਾਰੀ ਅਨੁਸਾਰ 2023 ਦੇ ਵਿੱਚ ਵੀ ਇੱਥੇ ਹੜ੍ਹ ਆ ਗਏ ਸਨ, ਆਰਜ਼ੀ ਬੰਨ ਟੁੱਟ ਗਿਆ ਸੀ, ਜਿਸ ਤੋਂ ਬਾਅਦ ਇੱਥੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਦੋ ਬੱਚੇ ਜਿਹੜੇ ਸਨ ਉਹਨਾਂ ਦੀ ਡੁੱਬਣ ਕਾਰਨ ਮੌਤ ਵੀ ਹੋ ਗਈ ਸੀ ਤੇ ਕੁਝ ਅਜਿਹੇ ਹੀ ਹਾਲਾਤ ਮੁੜ ਤੋਂ ਇਸ ਸਾਲ ਵੀ ਬਣਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਜਾਣਕਾਰੀ ਅਨੁਸਾਰ ਜੇਕਰ ਪਾਣੀ ਨੂੰ ਨਾ ਰੋਕਿਆ ਗਿਆ, ਬੰਨ ਪੂਰਿਆ ਨਾ ਗਿਆ ਸਮੇਂ ਸਿਰ, ਤਾਂ ਫਿਰ ਇਹ ਪਾਣੀ ਜਿਹੜਾ ਹੈ ਉਹ 16 ਪਿੰਡਾਂ ਦੇ ਵਿੱਚ ਜਾ ਸਕਦਾ ਹੈ। 3000 ਏਕੜ ਦੇ ਕਰੀਬ ਫਸਲ ਤੇ 20,000 ਦੇ ਕਰੀਬ ਆਬਾਦੀ ਪ੍ਰਭਾਵਿਤ ਹੋ ਸਕਦੀ ਹੈ। ਬੰਨ ਟੁੱਟਣ ਉਪਰੰਤ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਹੈ। 2023 ਦੇ ਵਿੱਚ ਵੀ ਬਾਊਪੁਰ ਦੇ ਵਿੱਚ ਆਰਜ਼ੀ ਬੰਨ ਟੁੱਟਣ ਨਾਲ ਹੜ੍ਹ ਆ ਗਿਆ ਸੀ। ਤਾਂ ਦੱਸ ਦਈਏ ਕਿ ਬਾਊਪੁਰ ਸੁਲਤਾਨਪੁਰ ਲੋਧੀ ਦੇ ਵਿੱਚ ਵਗਦੇ ਦਰਿਆ ਬਿਆਸ ਦੇ ਵਿੱਚ ਵਸਿਆ ਹੋਇਆ ਟਾਪੂ ਹੈ, ਜੋ ਪੰਜਾਬ ਦੇ ਸ਼੍ਰੀਲੰਕਾ ਨਾਮ ਨਾਲ ਵੀ ਮਸ਼ਹੂਰ ਹੈ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
ਅਸੀਂ ਇਸ ਸਮੇਂ ਖੜ੍ਹੇ ਹਾਂ ਪਿੰਡ ਬਾਊਪੁਰ ਅਤੇ ਭੈਣੀ ਬਹਾਦਰ ਵਿੱਚ ਤੇ ਬਿਲਕੁਲ ਨਜ਼ਦੀਕ, ਜਿੱਥੋਂ ਕਿ ਪਿੱਛੇ ਦਰਿਆ ਦੇ ਵਿੱਚ ਬਹੁਤ ਵੱਡਾ ਪਾੜ ਪੈ ਚੁੱਕਾ ਵਾ ਤੇ ਪਾੜ ਦਾ ਪਾਣੀ ਇੰਨਾ ਤੇਜ਼ ਆ ਕਿ ਵੇਖਦਿਆਂ ਵੇਖਦਿਆਂ ਜਿਹੜੀਆਂ ਸਾਡੀਆਂ ਫਸਲਾਂ ਵਾ, ਇੱਧਰ ਝੋਨਾ ਤੇ ਇੱਧਰ ਜਿਹੜਾ ਸਬਜ਼ੀ ਆ ਉਹ ਵੀ ਡੁੱਬ ਚੁੱਕੀ ਆ। ਤੇ ਇਹ ਕਾਰਨ ਇਹ ਬਣਿਆ ਜੀ ਕਿ ਪ੍ਰਸ਼ਾਸਨ ਸਰਕਾਰ ਅੱਗੇ ਬਹੁਤ ਦੇਰ ਦੀ ਦੁਹਾਈ ਦੇ ਰਹੇ ਆ ਕਿ ਜਦੋਂ ਦਾ ਮੌਨਸੂਨ ਸੀਜ਼ਨ ਚੱਲਣ ਦਿਆ ਵਾ ਕਿ ਕਿਸਾਨਾਂ ਨੂੰ ਇਸ ਵਾਰੀ ਬਚਾ ਲਓ। 23 ਦੇ ਵਿੱਚ ਤੁਸੀਂ ਦੇਖਿਆ ਕਿ ਕਿੰਨਾ ਵੱਡੇ ਪੱਧਰ ਤੇ ਜਾਨੀ ਅਤੇ ਮਾਲੀ ਨੁਕਸਾਨ ਹੋਇਆ ਸੀ ਤੇ ਸਰਕਾਰਾਂ ਅਗਾੜੀ ਗੁਹਾਰ ਲਾਈ ਆ ਤੇ 23 ਦੇ ਵਿੱਚ ਜਿਹੜਾ ਹੋਇਆ ਸੀ ਉਹਦੇ ਬਾਰੇ ਇਹਨਾਂ ਨੂੰ ਦੱਸਿਆ ਗਿਆ ਵਾ ਕਿ 23 ਵਾਲੇ ਹਾਲਾਤ ਨਾ ਬਣ ਜਾਣ। ਹਾਲਾਤ ਬਣਨ ਦਾ ਕਾਰਨ ਇਹੀ ਆ ਕਿ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਹਰੀਕੇ ਹੈੱਡਵਰਕਸ ਤੋਂ ਜਿਹੜਾ ਪਾਣੀ ਉਹ ਅੱਗੇ ਰਿਲੀਵ ਨਹੀਂ ਕੀਤਾ ਗਿਆ। ਇਸ ਕਰਕੇ ਜਿਹੜਾ ਇਹ ਹੁਣ ਬੰਨ੍ਹ ਟੁੱਟਾ ਵਾ ਥੋੜ੍ਹੀ ਦੂਰ ਇਸ ਤੋਂ ਜਿੱਥੇ ਆਪਾਂ ਖੜ੍ਹੇ ਹਾਂ, ਬੰਨ੍ਹ ਟੁੱਟਣ ਦੇ ਕਰਕੇ ਜਿਹੜੇ ਹੁਣ ਘਰ ਆ ਉਹ ਰੁੜ੍ਹਨੇ ਸ਼ੁਰੂ ਹੋ ਗਏ ਆ ਤੇ ਪਸ਼ੂਆਂ ਦਾ, ਡੰਗਰਾਂ ਦਾ ਚਾਰਾ ਜਿਹੜਾ ਉਹ ਸਾਰਾ ਖਤਮ ਹੋ ਚੁੱਕਾ ਵਾ। ਤੇ ਕੁਝ ਘੰਟਿਆਂ ਤੱਕ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੱਡੀ ਆਫਤ ਇਸ ਇਲਾਕੇ ਦੇ ਵਿੱਚ ਆਊਗੀ, ਜਿੱਥੇ ਹੁਣ ਇਸ ਸਮੇਂ ਗੋਡੇ ਗੋਡੇ ਪਾਣੀ ਆ ਤੇ ਇਹ ਸਿਰ ਦੇ ਉੱਪਰ ਦੇ ਕੇ ਪਾਣੀ ਨਿਕਲੂਗਾ। ਤੇ ਸਰਕਾਰ ਅਗਾੜੀ, ਪ੍ਰਸ਼ਾਸਨ ਅਗਾੜੀ ਇਹੋ ਬੇਨਤੀ ਕਰਦੇ ਆ ਕਿ ਹਾਲੇ ਵੀ ਸਮਾਂ ਹੈਗਾ ਵਾ ਕਿ ਆਪਾਂ ਇਹਨਾਂ ਦੀ ਬਾਂਹ ਫੜੀਏ ਤੇ ਅਸੀਂ ਜਿਹੜੇ 16 ਪਿੰਡ ਜਿਹੜੇ ਬਾਊਪੁਰ ਦੇ ਨਾਲ ਇਸ ਏਰੀਏ ਦੇ ਵਿੱਚ ਸੰਬੰਧਿਤ ਆ, ਬਹੁਤ ਦੁਖੀ ਹੋ ਗਏ, ਬਹੁਤ ਔਖੇ ਹੋ ਗਏ ਅਸੀਂ। ਇਹਦੇ ਵਿੱਚ ਆਰਜੀ ਬੰਨ੍ਹ ਜਿਹੜਾ ਆਪਣੇ ਪੱਲਿਓਂ ਲਾਇਆ ਸੀ ਤੇ ਉਹ ਅੱਜ ਢਹਿ ਢੇਰੀ ਹੋ ਗਿਆ ਵਾ। ਇਹ ਸਿਰਫ ਸਰਕਾਰ ਦੀ, ਪ੍ਰਸ਼ਾਸਨ ਦੀ ਨਲਾਇਕੀ ਆ ਤੇ ਸਰਕਾਰ ਨੂੰ ਬੇਨਤੀ ਆ ਕਿ ਜਲਦੀ ਸਾਰੀ ਇਹ ਕਿਸਾਨਾਂ ਦੀ ਸਾਰ ਲਈ ਜਾਵੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਿਸਾਨ ਖੁਦਕੁਸ਼ੀ ਜਾਂ ਕੋਈ ਆਪਣਾ ਇਹੋ ਜਿਹਾ ਕਦਮ ਨਾ ਚੁੱਕੇ ਕਿ ਜਿਹੜਾ ਸਰਕਾਰ ਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪਵੇ।